ਅਰਜੈਂਟ ਸੇਲ ਹੈ, ਬੈਠ ਕੇ ਡੀਲ ਕਰੋ। ਕੈਸ਼ ਦੀ ਆਰਸੀ ਹੈ, ਕੋਈ ਲੋਨ ਨਹੀਂ, ਨਾਮ ਜ਼ਰੂਰ ਕਰਾਉਣੀ ਪਊਗੀ। ਗੱਡੀ ਤੁਸੀਂ ਲਿਜਾ ਸਕਦੇ ਹੋ ਦੋਸਤੋ। ਹੋਂਡਾ ਅਮੇਜ਼ ਆ ਗਈ ਦੋਸਤੋ, ਤੇਰਾਂ ਰਜਿਸਟਰਡ ਚੌਦਾਂ ਜੀ, ਸੈਕਿੰਡ ਓਨਰ, ਪੀਬੀ ਤੇਰਾਂ ਸੰਗਰੂਰ ਨੰਬਰ, ਡੀਜ਼ਲ ਜੀ।
ਕਾਰਾਂ ਬਹੁਤ ਸੋਹਣੀਆਂ ਸੋਹਣੀਆਂ ਨੇ, ਦਿਖਾਉਂਦੇ ਆ ਤੁਹਾਨੂੰ, ਸ਼ਾਰਟ ਡਿਟੇਲ ਦੇਵਾਂਗੇ। ਜਾਣਕਾਰੀ ਪੂਰੀ ਲੈਣ ਲਈ ਜਿਹੜਾ ਨੰਬਰ ਦਿੱਤਾ ਹੋਇਆ।
ਦੋਸਤੋ, ਜਿਹੜੇ ਵੀਰ ਟੈਕਸੀ ਲਾਈਨ ਦੇ ਵਿੱਚ ਡਿਜ਼ਾਇਰ ਚਲਾਉਣਾ ਚਾਹੁੰਦੇ ਹੋ ਜਾਂ ਘਰ ਵਾਸਤੇ ਡਿਜ਼ਾਇਰ ਦੀ ਭਾਲ ਚੋਂ, ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਹੈ ਜੀ, ਦਿੱਲੀ ਨੰਬਰ ਦੀ।
ਹੂੰ
ਐਨਓਸੀ ਕੱਟੀ ਹੋਈ ਹੈ ਜੀ, ਬੀਮਾ ਖਤਮ ਹੈ, ਦੋ ਟਾਇਰ ਨਵੇਂ ਲੱਗੇ ਨੇ ਜੀ ਹੁਣੇ, ਦੋ ਟਾਇਰ ਇਹਦੇ ਬਦਲੀ ਹੋਣੇ ਵਾਲੇ ਮੰਨੋ ਜਾਂ। ਇਟ ਜੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੰਜਾਬ ਨੰਬਰ ਦੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੀਬੀ ਨੰਬਰ ਹੈ, ਫਸਟ ਓਨਰ ਹੈ ਜੀ, ਸੈਂਟਰ ਲੌਕ ਹੈ, ਚਾਰੋਂ ਟਾਇਰ ਨਵੇਂ ਨੇ, ਸਾਰੇ ਸ਼ੀਸ਼ੇ ਨਾਲ ਦੇ ਨੇ ਦੋ ਹਜ਼ਾਰ ਪੱਚੀ ਤੱਕ ਦਾ ਬੀਮਾ ਹੈ ਜੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਬਾਈ ਰੇਸ਼ਮ ਸਿੰਘ ਭੁੱਲਰ ਕੋਲੇ ਆ ਗਏ ਕਾਰਾਂ ਦਾ ਭੰਡਾਰ ਲੈ ਕੇ। ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਨੇ। ਇਸ ਟਾਈਮ ਖੜੇ ਆ ਸੰਗਰੂਰ ਦੇ ਵਿੱਚ ਭੁੱਲਰ ਮੋਟਰਜ਼, ਜਿਹੜਾ ਕਿ ਹਰੀਪੁਰਾ ਰੋਡ ਤੇ ਹੈਗਾ। ਇਸ ਟਾਈਮ ਉੱਥੇ ਮੌਜੂਦ ਆ ਆਪਾਂ, ਗੱਲਬਾਤ ਕਰਦੇ ਆ। ਕਾਰਾਂ ਬਹੁਤ ਸੋਹਣੀਆਂ ਸੋਹਣੀਆਂ ਨੇ, ਦਿਖਾਉਂਦੇ ਆ ਤੁਹਾਨੂੰ, ਸ਼ਾਰਟ ਡਿਟੇਲ ਦੇਵਾਂਗੇ। ਜਾਣਕਾਰੀ ਪੂਰੀ ਲੈਣ ਲਈ ਜਿਹੜਾ ਨੰਬਰ ਦਿੱਤਾ ਹੋਇਆ, ਉਹਤੇ ਕੈਟਾਲੌਗ ਵੀ ਲੱਗਿਆ ਹੋਇਆ ਤੇ ਪੂਰੀ ਜਾਣਕਾਰੀ ਤੁਸੀਂ ਫੋਨ ਤੇ ਵੀ ਲੈ ਸਕਦੇ ਹੋ। ਸਵਾਗਤ ਕਰਦੇ ਆ ਰੇਸ਼ਮ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਗੋਬਿੰਦ ਵੀਰੇ ਨੂੰ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮਾਫੀ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਿਹਾ ਗਿਆ, ਮਾਫੀ ਚਾਹੁੰਦੇ ਆ।
ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ, ਚੜ੍ਹਦੀ ਕਲਾ 'ਚ ਹੈ ਤੇ ਉਮੀਦ ਕਰਦੇ ਆ ਸਾਡੇ ਸੱਜਣ ਬੇਲੀ ਵੀ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਵੀਡੀਓ ਨੂੰ ਲੰਬੀ ਨਹੀਂ ਕਰਦੇ ਦੋਸਤੋ, ਕਾਰਾਂ ਬਹੁਤ ਸਾਰੀਆਂ ਨੇ, ਸਾਰੀਆਂ ਚੰਗੀਆਂ ਗੱਡੀਆਂ ਨੇ, ਡੀਜ਼ਲ ਪੈਟਰੋਲ ਮਿਕਸ ਹੈ।
ਜੀ ਬਿਲਕੁਲ।
ਠੀਕ ਹੈ ਜੀ, ਸੀਐਨਜੀ ਚੱਲੀ ਕੋਈ ਕਾਰ ਨਹੀਂ ਹੈਗੀ, ਵਧੀਆ ਗੱਡੀਆਂ ਨੇ, ਰੇਟ ਖਿੱਚਵੇਂ ਨੇ, ਫਿਕਸ ਪ੍ਰਾਈਸ ਦੀਆਂ ਕਾਰਾਂ ਦੇਵਾਂਗੇ।
ਹੂੰ
ਖਿੱਚਵੇਂ ਰੇਟਾਂ 'ਚ ਚੰਗੀਆਂ ਕਾਰਾਂ ਨੇ ਜੀ।
ਲੈ ਵੀ ਰੇਟ ਜਮਾ ਕਹਿੰਦੇ ਭੁੱਲਰ ਸਾਹਿਬ ਕਹਿੰਦੇ ਵੀ ਜਮਾ ਜਾਇਜ਼ ਖਿੱਚ ਕੇ ਰੇਟ ਲਾਵਾਂਗੇ, ਪਰ ਹੋਣਗੇ ਫਿਕਸ। ਲੀਵਾ ਖੜੀ ਆ ਈਟਾ ਉਹਦੀ ਟੋਇਟਾ ਦੀ ਇਟੀਓਸ ਲੀਵਾ, ਬਹੁਤ ਜ਼ਿਆਦਾ ਡਿਮਾਂਡੇਬਲ ਗੱਡੀ ਆ। ਹਾਂਜੀ ਸਰ, ਇਹਦਾ ਕੀ ਅਹ, ਹਿਸਾਬ ਕਿਤਾਬ ਆ?
ਇਟਿਓਸ ਇਟਿਓਸ ਲੀਵਾ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਟਾਇਰ ਨਵੇਂ ਨੇ, ਸੈਂਟਰ ਲੌਕ ਔਰ ਲਗਭਗ ਸ਼ੀਸ਼ੇ ਸਾਰੇ ਨਾਲ ਦੇ, ਚੰਗੀ ਗੱਡੀ ਹੈ, ਇੰਜਨ ਮਕੈਨੀਕਲ ਦੀ ਫੁੱਲ ਵਧੀਆ।
ਜੀ ਓਕੇ ਜੀ।
ਲੋਨ ਕਰਾਉਣਾ ਚਾਹੁੰਦੇ ਹੋ, ਦੋ ਲੱਖ ਰੁਪਏ ਦਾ ਲੋਨ ਹੋ ਜਾਏਗਾ। ਦੋ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਕਾਰ ਦਾ ਮੁੱਲ ਹੈ ਜੀ।
ਜੀ।
ਕਮਿਸ਼ਨ ਬੇਸ ਤੇ ਡੀਲ ਰਹੂਗੀ, ਪਾਰਟੀ ਦੀ ਗੱਡੀ ਹੈ ਜੀ।
ਓਕੇ ਜੀ।
ਜੀ।
ਪੰਜਾਬ ਨੰਬਰ ਹੈ ਨਾ ਜੀ?
ਪੰਜਾਬ ਨੰਬਰ ਹੈ ਜੀ।
ਅਗਲੀ ਆ ਗਈ ਜੀ ਆਈ ਟਵੰਟੀ।
ਆਈ ਟਵੰਟੀ ਦੋ ਹਜ਼ਾਰ ਨੌਂ ਮਾਡਲ ਹੈ ਜੀ, ਫਸਟ ਓਨਰ ਹੈ, ਸੰਗਰੂਰ ਦੀ ਐਨਓਸੀ ਕੱਟੀ ਹੋਈ ਹੈ, ਦਿੱਲੀ ਰਜਿਸਟ੍ਰੇਸ਼ਨ 'ਚ ਹੈ, ਅਲਾਏ ਲੱਗੇ ਹੋਏ ਨੇ, ਪੰਜੇ ਟਾਇਰ ਨਵੇਂ ਨੇ ਜੀ, ਦੋਨੋਂ ਚਾਬੀਆਂ ਨੇ।
ਜੀ।
ਸੰਗਰੂਰ ਦੀ ਐਨਓਸੀ ਦੇ ਨਾਲ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ ਜੀ।
ਲਓ ਜੀ, ਇੱਕ ਲੱਖ ਸੱਤਰ ਦੀ ਪਹਿਲੀ ਲੀਵਾ ਤਾਂ ਡੀਜ਼ਲ ਆ ਜੀ, ਇਹ ਪੈਟਰੋਲ ਆ ਨਾ ਜੀ?
ਇਹ ਪੈਟਰੋਲ ਹੈ ਜੀ।
ਅਗਲੀ ਆ ਗਈ ਜੀ
ਦੋ ਹਜ਼ਾਰ ਜਿੰਨ ਐਸਟੀਲੋ, ਦੋ ਹਜ਼ਾਰ ਦਸ ਮਾਡਲ ਜੀ।
ਹੂੰ
ਫਸਟ ਓਨਰ ਹੈ, ਫੁੱਲ ਬੀਮਾ ਹੈ, ਦੋਨੋਂ ਚਾਬੀਆਂ ਨੇ, ਸ਼ੀਸ਼ੇ ਸਾਰੇ ਨਾਲ ਦੇ ਨੇ, ਫਰੰਟ ਸ਼ੀਸ਼ੇ ਤੇ ਤਰੇੜ ਹੈ ਜੀ।
ਹੂੰ।
ਫਿਕਸ ਪ੍ਰਾਈਸ ਦੋਸਤੋ ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ।
ਇੱਕ ਲੱਖ ਤੀਹ ਹਜ਼ਾਰ ਦੀ।
ਟਾਇਰ ਨਵੇਂ ਨੇ, ਫੁੱਲ ਬੀਮਾ, ਦੋਨੋਂ ਚਾਬੀਆਂ, V X I ਹੈ।
ਗੱਡੀ ਵੀ ਨਵੀਂ ਕੰਡੀਸ਼ਨ ਦੀ ਆ ਜੀ। ਅਗਲੀ ਆਲਟੋ ਜੀ।
ਆਲਟੋ ਆ ਗਈ ਦੋਸਤੋ, ਦੋ ਹਜ਼ਾਰ ਸੱਤ ਕਾਪੀ ਅੱਠ ਸੱਤ ਰਜਿਸਟਰਡ ਅੱਠ ਹੈ ਜੀ, C N G ਲੱਗੀ ਹੋਈ ਹੈ।
ਜੀ। ਹੂੰ।
ਸ਼ੀਸ਼ੇ ਸਾਰੇ ਨਾਲ ਦੇ ਨੇ, ਚਿੱਟੇ ਰੰਗ ਦੀ, ਟਾਇਰ ਟੱਪਾ ਵਧੀਆ, ਇੰਜਨ ਗੇਅਰ ਦੀ ਵਧੀਆ, ਇੱਕ ਲੱਖ ਤੇ ਦਸ ਹਜ਼ਾਰ ਰੁਪਿਆ ਜੀ।
ਲਓ ਜੀ, ਇੱਕ ਲੱਖ ਦਸ ਦੀ। ਹੁਣ ਆ ਗਈ ਜੀ ਬੀਟ ਡੀਜ਼ਲ ਚ।
ਬੀਟ ਡੀਜ਼ਲ ਦੇ ਵਿੱਚ ਹੈ ਦੋਸਤੋ, ਇੰਜਨ ਗੇਅਰ ਦੀ ਵਧੀਆ, ਚੌਦਾਂ ਮਾਡਲ ਹੈ ਜੀ, ਟੌਪ ਮਾਡਲ ਹੈ। ਕਾਰ ਦਾ ਏਸੀ ਦਾ ਵਰਕ ਹੋਣੇ ਵਾਲਾ, ਏਸੀ ਦਾ ਕੰਮ ਕਰਾ ਕੇ ਲੈਣਾ ਇੱਕ ਲੱਖ ਪਚਵੰਜਾ ਹਜ਼ਾਰ ਜੀ।
ਜੀ।
ਏਸੀ ਦਾ ਕੰਮ ਆਪ ਕਰਾ ਲਓਗੇ ਤਾਂ ਪੰਜ ਚਾਰ ਹਜ਼ਾਰ ਰੁਪਏ ਜੋ ਏਸੀ ਤੇ ਲੱਗਣਾ ਉਹ ਘੱਟ ਕਰ ਦਾਂਗੇ ਜੀ।
ਲਓ ਜੀ, ਗੱਡੀ ਸੋਹਣੀ ਆ ਗਈ। ਆਜੋ ਅਗਲੀਆਂ ਕਾਰਾਂ ਵਾਲੀ। ਹਾਂਜੀ।
ਵੈਂਟੋ ਆ ਦੋਸਤੋ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਐਚਆਰ ਰਜਿਸਟ੍ਰੇਸ਼ਨ ਦੇ ਵਿੱਚ ਹੈ, ਟਾਇਰ ਚਾਰੋਂ ਵਧੀਆ ਨੇ, ਇੰਜਨ ਗੇਅਰ ਦੀ ਵਧੀਆ, ਹਾਈ ਲਾਈਨ ਹੈ ਜੀ, ਐਡਵੋਕੇਟ ਦੀ ਕਾਰ ਹੈ, ਇੰਜਨ ਗੇਅਰ ਦੀ ਵਧੀਆ ਜੀ। ਇੱਕ ਲੱਖ ਸੱਤਰ ਹਜ਼ਾਰ ਰੁਪਿਆ ਫਿਕਸ ਪ੍ਰਾਈਸ ਹੈ ਕਾਰ ਦਾ, ਇੱਕ ਲੱਖ ਸੱਤਰ ਹਜ਼ਾਰ ਰੁਪਿਆ ਵਿਦ ਐਨਓਸੀ।
ਲਓ ਜੀ।
ਇੱਕ ਸੱਤਰ ਫਿਕਸ ਪ੍ਰਾਈਸ ਜੀ।
ਹਾਂਜੀ ਭੁੱਲਰ ਸਾਹਿਬ, ਸਵਿਫਟ ਬਾਰੇ ਜਾਣਕਾਰੀ ਦਿਓ ਜੀ।
ਪੈਟਰੋਲ ਸਵਿਫਟ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਨਵੰਬਰ ਦਸੰਬਰ ਮਹੀਨੇ ਦੀ ਆ, ਅਲਾਏ ਟਾਇਰ ਲੱਗੇ ਹੋਏ ਨੇ।
ਜੀ।
ਇੱਕ ਲੱਖ ਤੇ ਦਸ ਹਜ਼ਾਰ ਕਾਰ ਚੱਲੀ ਹੋਈ ਹੈ, ਇੰਜਨ ਗੇਅਰ ਦੀ ਫੁੱਲ ਵਧੀਆ ਜੀ, ਸਾਰੇ ਸ਼ੀਸ਼ੇ ਨਾਲ ਦੇ ਨੇ, ਸੈਂਟਰ ਲੌਕ ਹੈ ਜੀ।
ਹੈ।
ਦੋ ਲੱਖ ਪੰਜ ਹਜ਼ਾਰ ਰੁਪਿਆ ਕਾਰ ਦਾ ਪ੍ਰਾਈਸ ਹੈ ਐਨਓਸੀ ਦੇ ਨਾਲ।
ਦੋਸਤੋ, ਗੱਡੀਆਂ ਜ਼ਿਆਦਾ ਹੋਣ ਕਰਕੇ ਸ਼ਾਰਟ, ਬਿਲਕੁਲ ਸ਼ਾਰਟ ਡਿਟੇਲ ਦੇ ਰਹੇ ਹਾਂ। ਜ਼ਿਆਦਾ ਜਾਣਕਾਰੀ ਲਈ ਫੋਨ ਤੇ ਸੰਪਰਕ ਕਰ ਲਓ। ਹਾਂਜੀ।
Skoda Laura, first owner, automatic, ਬਾਰਾਂ ਮਾਡਲ ਜੀ।
ਜੀ।
ਕੰਮ ਖਰਚਾ ਫਿਲਹਾਲ ਕੋਈ ਜ਼ਿਆਦਾ ਨਹੀਂ, ਪੰਜ ਚਾਰ ਹਜ਼ਾਰ ਰੁਪਿਆ ਸਰਵਿਸ ਆਪਾਂ ਕਰਾਉਣਾ ਹੈ। ਕਾਰ ਦਾ ਰੇਟ ਜੀ ਢਾਈ ਲੱਖ ਰੁਪਿਆ।
ਲਓ ਜੀ, ਅਗਲੀ ਬੀਟ ਜੀ, ਆਪਣੀ ਰਿਟਜ਼।
ਰਿਟਜ਼ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੰਜਾਬ ਨੰਬਰ ਦੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੀਬੀ ਨੰਬਰ ਹੈ, ਫਸਟ ਓਨਰ ਹੈ ਜੀ, ਸੈਂਟਰ ਲੌਕ ਹੈ, ਚਾਰੋਂ ਟਾਇਰ ਨਵੇਂ ਨੇ, ਸਾਰੇ ਸ਼ੀਸ਼ੇ ਨਾਲ ਦੇ ਨੇ।
ਜੀ।
ਦੋ ਹਜ਼ਾਰ ਪੱਚੀ ਤੱਕ ਦਾ ਬੀਮਾ ਹੈ ਜੀ। ਗੱਡੀ ਦਾ ਰੇਟ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਤਿੰਨ ਲੱਖ ਪੰਤਾਲੀ, ਹਾਂਜੀ।
ਵਰਨਾ ਦੇ ਨੰਬਰ ਲੱਗਣ ਗਿਆ ਹੋਇਆ ਜੀ ਪੀਬੀ ਉੱਨੀ, ਪੀਬੀ ਉੱਨੀ, ਤੇਰਾਂ ਰਜਿਸਟਰਡ ਚੌਦਾਂ, ਪੀਬੀ ਉੱਨੀ ਨੰਬਰ ਦੇ ਨਾਲ ਮਿਲਣੀ ਆ ਦੋਸਤੋ ਕਾਰ ਤੁਹਾਨੂੰ।
ਜੀ।
ਤੇ ਗੱਡੀ ਦਾ ਰੇਟ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਵਿਦ ਪੀਬੀ ਉੱਨੀ ਨੰਬਰ ਜੀ।
ਨੰਬਰ ਲਾ ਕੇ ਜੀ ਪੰਜਾਬ, ਚਾਰ ਲੱਖ ਉੱਨੀ ਹਜ਼ਾਰ ਹਨਾ ਜੀ?
ਚਾਰ ਲੱਖ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ, ਸੌਰੀ ਜੀ, ਪੀਬੀ ਉੱਨੀ ਆ। ਹਾਂਜੀ।
P B ਉੱਨੀ।
ਪੋਲੋ ਜੀ।
ਅੱਗੇ ਪੋਲੋ ਆ ਗਈ ਦੋਸਤੋ, ਦੋ ਹਜ਼ਾਰ ਗਿਆਰਾਂ ਮਾਡਲ, ਡੀਜ਼ਲ ਹੈ, ਫਸਟ ਓਨਰ ਹੈ, ਹਰਿਆਣਾ ਨੰਬਰ ਹੈ, ਪਰ ਪਟਿਆਲੇ ਕਾਰ ਨਾਮ ਹੋਈ ਹੋਈ ਹੈ ਐਨਓਸੀ ਦੇ ਨਾਲ ਦੋ ਹਜ਼ਾਰ ਚੌਦਾਂ ਦੀ, ਪਹਿਲਾਂ ਇਦਾਂ ਹੀ ਨਾਮ ਹੁੰਦੇ ਸੀ।
ਹਾਂਜੀ,
ਕੰਮ ਖਰਚਾ ਕੋਈ ਨਹੀਂ ਜੀ। ਗੱਡੀ ਦਾ ਰੇਟ ਫਿਕਸ ਪ੍ਰਾਈਸ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਜੀ।
ਲਓ ਜੀ, ਇੱਕ ਲੱਖ ਪੈਂਹਠ ਦੀ। ਅਗਲੀ ਜੀ ਬਰੀਜ਼ਾ।
ਬਰੀਜ਼ਾ ਆ ਗਈ ਜੀ, ਦੋ ਹਜ਼ਾਰ ਵੀਹ ਮਾਡਲ, ਵਿਦ ਐਨਓਸੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਇਆ, ਦੋ ਹਜ਼ਾਰ ਵੀਹ ਡੀਜ਼ਲ V D I optional ਜੀ।
ਜੀ।
ਆਪਣੇ ਕੋਲ Z D I Brezza Z D I ਦੋ ਹਜ਼ਾਰ ਸਤਾਰਾਂ model, Delhi number, first owner car ਵੀ ਖੜੀ ਹੈ ਜੀ, ਜਿਹਦਾ ਰੇਟ ਹੈਗਾ ਸੱਤ ਲੱਖ ਰੁਪਇਆ ਡਿਮਾਂਡ।
ਇਹਦਾ ਕੀ ਰੇਟ ਦੱਸਿਆ ਜੀ?
ਇਹਦਾ ਜੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਇਆ।
ਅੱਠ ਲੱਖ ਪੰਦਰਾਂ ਹਜ਼ਾਰ ਚ। ਅਗਲੀ ਜੀ ਜੈਟਾ।
ਜੈਟਾ ਦੋਸਤੋ ਆ ਗਈ ਦੋ ਹਜ਼ਾਰ ਬਾਰਾਂ ਰਜਿਸਟਰਡ ਤੇਰਾਂ ਜੀ।
ਜੀ।
ਫਸਟ ਓਨਰ, ਫੁੱਲ ਬੀਮਾ, ਦੋਨੋਂ ਚਾਬੀਆਂ, ਅਲਾਏ ਟਾਇਰ ਲੱਗੇ ਹੋਏ ਨੇ। ਫਿਕਸ ਪ੍ਰਾਈਸ ਜੀ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਇਆ।
ਤਿੰਨ ਲੱਖ ਸੱਤਰ ਹਜ਼ਾਰ ਦੀ ਚੱਕ ਲਓ ਜੀ ਜੈਟਾ ਜੀ। ਅਗਲੀ ਆ ਗਈ ਵਰਨਾ ਜੀ ਆਪਣੇ ਕੋਲੇ।
ਵਰਨਾ ਜੀ ਦੋਸਤੋ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਕੋਈ ਕੰਮ ਖਰਚਾ ਨਹੀਂ, ਚੰਗੀ ਗੱਡੀ ਹੈ, ਚਾਰੋਂ ਟਾਇਰ ਬਿਲਕੁਲ ਨਵੇਂ ਨੇ ਜੀ।
ਜੀ।
ਲੋਨ ਕਰਾਉਣਾ, ਲੋਨ ਵੀ ਹੋ ਜਾਊਗਾ ਜੀ ਡੇਢ ਤੋਂ ਪੌਣੇ ਦੋ ਲੱਖ ਰੁਪਏ ਦਾ। ਗੱਡੀ ਦਾ ਰੇਟ ਹੈਗਾ ਜੀ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ।
ਦੋ ਲੱਖ ਪੰਤਾਲੀ ਦੀ ਚੱਕ ਲਓ ਜੀ ਵਰਨਾ ਜੀ। ਭੁੱਲਰ ਸਾਹਿਬ, ਡਿਜ਼ਾਇਰ ਬਾਰੇ ਜਾਣਕਾਰੀ ਦਿਓ ਜੀ।
ਦੋਸਤੋ, ਜਿਹੜੇ ਵੀਰ ਟੈਕਸੀ ਲਾਈਨ ਦੇ ਵਿੱਚ ਡਿਜ਼ਾਇਰ ਚਲਾਉਣਾ ਚਾਹੁੰਦੇ ਹੋ ਜਾਂ ਘਰ ਵਾਸਤੇ ਡਿਜ਼ਾਇਰ ਦੀ ਭਾਲ ਚੋਂ, ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਹੈ ਜੀ, ਦਿੱਲੀ ਨੰਬਰ ਦੀ।
ਹੂੰ।
ਐਨਓਸੀ ਕੱਟੀ ਹੋਈ ਹੈ ਜੀ, ਬੀਮਾ ਖਤਮ ਹੈ, ਦੋ ਟਾਇਰ ਨਵੇਂ ਲੱਗੇ ਨੇ ਜੀ ਹੁਣੇ, ਦੋ ਟਾਇਰ ਇਹਦੇ ਬਦਲੀ ਹੋਣੇ ਵਾਲੇ ਮੰਨੋ ਜਾਂ ਅੱਧੇ ਪੈਸੇ ਅੱਧੇ ਮੰਨ ਲਓ।
ਠੀਕ ਹੈ ਜੀ।
ਚੰਗੀ ਗੱਡੀ ਆ, ਬੌਂਡ ਚੱਕ ਕੇ ਇੰਜਨ ਗੇਅਰ ਦੀ ਫੁੱਲ ਸੋਹਣੀ ਹੈ, ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ ਹੈ। ਕਾਰ ਦਾ ਰੇਟ ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਜੀ ਵਿਦ ਐਨਓਸੀ।
ਦੋ ਲੱਖ
ਅਰਜੈਂਟ ਸੇਲ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਠੀਕ ਹੈ ਜੀ। ਅਗਲੀ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ।
ਫਸਟ ਓਨਰ ਹੈ, ਯੂਪੀ ਸਤਾਰਾਂ ਨੰਬਰ ਹੈ, ਅਲਾਏ ਟਾਇਰ ਨਵੇਂ ਨੇ, ਸੀਟ ਕਵਰ, ਮੈਟਿੰਗ, ਨਵੀਂ ਦੀ ਨਵੀਂ ਕਾਰ ਹੈ ਜੀ, ਚੰਗੀ ਗੱਡੀ ਹੈ।
ਜੀ।
ਪੰਜਾਹ ਹਜ਼ਾਰ ਰੁਪਏ ਦੇ ਅਲਾਏ ਟਾਇਰ ਨੇ ਕਾਰ ਦੇ ਵਿੱਚ। ਨੰਬਰ ਲਾ ਕੇ ਗੱਡੀ ਮਿਲੂਗੀ ਜੀ ਸਾਢੇ ਪੰਜ ਲੱਖ ਰੁਪਏ ਦੀ। ਐਨਓਸੀ ਦੇ ਨਾਲ ਕਾਰ ਦਾ ਰੇਟ ਜੀ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ।
ਪੰਜ ਲੱਖ ਪੰਦਰਾਂ ਦੀ ਐਨਓਸੀ ਨਾਲ, ਸਾਢੇ ਪੰਜ ਦੀ ਨੰਬਰ ਲਾ ਕੇ ਜੀ ਪੰਜਾਬ ਦਾ।
ਜੀ। ਅੱਗੇ ਆਪਣੇ ਕੋਲ ਸਵਿਫਟ ਚੌਦਾਂ ਮਾਡਲ ਹੈ ਜੀ, ਇਹ V D I first owner.
ਜੀ।
ਬੀਮਾ ਪਿਆ ਜੀ ਅਕਤੂਬਰ ਤੱਕ ਦਾ, ਅਲਾਏ ਟਾਇਰ ਲੱਗੇ ਨੇ, ਇੰਜਨ ਗੇਅਰ ਦੀ, ਅੰਦਰੋਂ ਇੰਟੀਰੀਅਰ ਦੀ ਫੁੱਲ ਸੋਹਣੀ ਕਾਰ ਹੈ ਜੀ।
ਜੀ।
YouTube channel ਦੇ ਉੱਤੇ ਆਪਣੇ ਵਾਲੇ ਤੇ ਇਹਦੀ ਵੀਡੀਓ ਵੀ ਫੁੱਲ ਮਿਲ ਜੂਗੀ ਤੁਹਾਨੂੰ। ਚੰਗੀ ਕਾਰ ਹੈ ਜੀ, ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਜੀ।
ਭੁੱਲਰ ਸਾਹਿਬ, YouTube channel ਬੋਲੋ ਇੱਕ ਵਾਰੀ।
YouTube channel ਹੈਗਾ ਜੀ ਭੁੱਲਰ ਮੋਟਰ ਸੰਗਰੂਰ।
ਲਓ ਜੀ, ਅਗਲੀ ਆਲਟੋ ਆ ਗਈ ਜੀ।
ਆਲਟੋ ਦੋ ਹਜ਼ਾਰ ਆ ਗਈ ਆਪਣੀ ਇਹ ਬਾਰਾਂ ਨਾ, ਇਹ ਹੈਗੀ ਆ ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ ਜੀ।
ਜੀ।
ਚੌਦਾਂ ਬਟਾ ਪੰਦਰਾਂ ਆਲਟੋ L X I, front ਦੋ ਵਿੰਡੋ ਪਾਵਰ ਨੇ ਜੀ। ਪੱਕੇ ਨੰਬਰ ਦੀ ਸੈਕਿੰਡ ਓਨਰ ਕਾਰ ਹੈ, ਤਿਹੱਤਰ ਹਜ਼ਾਰ ਚੱਲੀ ਹੋਈ ਹੈ।
ਜੀ।
ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਹੈ, ਔਨ ਟੇਬਲ ਨੈਗੋਸ਼ੀਏਟ ਹੋ ਜੂਗੀ, ਕਮਿਸ਼ਨ ਬੇਸ ਤੇ ਡੀਲ ਹੈ ਜੀ।
ਅਗਲੀ ਜੀ Honda Amaze।
Honda Amaze ਆ ਗਈ ਦੋਸਤੋ ਤੇਰਾਂ ਰਜਿਸਟਰਡ ਚੌਦਾਂ ਜੀ, ਸੈਕਿੰਡ ਓਨਰ, P B ਤੇਰਾਂ ਸੰਗਰੂਰ ਨੰਬਰ, ਡੀਜ਼ਲ ਜੀ।
ਜੀ, ਤੇ ਇਹਦਾ ਇੱਕ ਗੱਪ ਜਿਹਾ ਹੁੰਦਾ ਹਨਾ ਜੀ ਐਵਰੇਜ ਵਾਲਾ ਤਾਂ?
ਐਵਰੇਜ ਵਾਲਾ ਗੱਪ ਨਹੀਂ ਜੀ, ਸੱਚ ਹੀ ਆ ਉਹ।
ਉਹ ਗੱਪ ਜੇ ਵਾਲੀ ਗੱਲ ਹੀ ਹੁੰਦੀ ਆ।
ਹਾਂ ਜੀ ਹਾਂ, ਬਹੁਤ ਸੋਹਣੀ ਐਵਰੇਜ ਰਹਿੰਦੀ ਹੈ।
ਹਾਂ ਜੀ।
ਗੱਡੀ ਵੀ ਬਹੁਤ ਸੋਹਣੀ ਹੈ ਜੀ, ਕੋਈ ਕੰਮ ਖਰਚਾ ਨਹੀਂ ਦੋਸਤੋ, ਘਰੇ ਚਲਾਉਣ ਨੂੰ ਲੈਣੀ ਹੈ, ਬਹੁਤ ਪਰਫੈਕਟ ਕਾਰ ਹੈ।
ਟਾਇਰ ਇਹਦੇ ਨਵੇਂ ਲੱਗੇ ਹੋਏ ਨੇ ਜੀ, ਕੋਈ ਕੰਮ ਖਰਚਾ ਨਹੀਂ ਸਸਪੈਂਸ਼ਨ ਦਾ ਸਾਰਾ ਸੌਕਰ ਸ਼ੁਕਰ ਸਾਰਾ ਹੱਥ ਪੱਲਾ ਮਰਵਾਇਆ ਹੋਇਆ ਤੇ ਗੱਡੀ ਦਾ ਰੇਟ ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਜੀ।
ਪਾਰਟੀ ਦੀ ਗੱਡੀ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਲਓ ਜੀ, ਦੋ ਲੱਖ ਨੱਬੇ ਦੀ। ਹੁਣ ਆ ਗਿਆ ਜੀ ਮਹਿੰਦਰਾ ਵਾਲਿਆਂ ਦਾ ਕਈ ਘੋੜੇ।
ਸਕਾਰਪੀਓ ਆ ਗਈ ਜੀ S ਗਿਆਰਾਂ, ਦੋ ਹਜ਼ਾਰ ਵੀਹ ਰਜਿਸਟਰਡ, ਇੱਕੀ ਅਲਾਈ ਟਾਇਰ ਤੁਹਾਡੇ ਸਾਹਮਣੇ ਨੇ ਜੀ।
ਜੀ।
ਪੀਬੀ ਗਿਆਰਾਂ ਨੰਬਰ ਹੈ, ਸੈਕੰਡ ਓਨਰ ਹੈ, ਪੇਡ ਨੰਬਰ ਚ ਹੈ ਜੀ। ਗੱਡੀ ਸੋਹਣੀ ਹੈ ਜੀ, ਕੈਪਟਨ ਸੀਟਾਂ ਦੇ ਵਿੱਚ। S ਗਿਆਰਾਂ ਦੋ ਹਜ਼ਾਰ ਵੀਹ ਦਸੰਬਰ ਦੀ ਗੱਡੀ, ਇੱਕੀ ਰਜਿਸਟ੍ਰੇਸ਼ਨ ਹੈ। ਫਿਲਹਾਲ ਕੋਈ ਕੰਮ ਖਰਚਾ ਨਹੀਂ ਹੈਗਾ ਜੀ ਕਾਰ ਦੇ ਵਿੱਚ, ਰਬਿੰਗ ਪਾਲਿਸ਼ ਕਰਾ ਲਿਓ ਤੇ ਚਲਾਓ। ਪਾਰਟੀ ਦੀ ਗੱਡੀ ਹੈ ਜੀ, ਕਿਸੇ ਨੇ ਵੇਚਣ ਵਾਸਤੇ ਖੜਾਈ ਹੋਈ ਹੈ ਆਪਣੇ ਕੋਲੇ।
ਜੀ।
ਗੱਡੀ ਦਾ ਰੇਟ ਪੰਦਰਾਂ ਲੱਖ ਰੁਪਏ ਡਿਮਾਂਡ ਹੈ ਜੀ, ਔਨ ਟੇਬਲ ਬੈਠ ਕੇ ਨੈਗੋਸ਼ੀਏਟ ਹੋ ਜੂਗੀ, ਠੀਕ ਹੈ ਜੀ। ਅਰਜੈਂਟ ਸੇਲ ਹੈ, ਬੈਠ ਕੇ ਡੀਲ ਕਰੋ। ਕੈਸ਼ ਦੀ ਆਰਸੀ ਹੈ, ਕੋਈ ਲੋਨ ਨਹੀਂ, ਨਾਮ ਜ਼ਰੂਰ ਕਰਾਉਣੀ ਪਊਗੀ। ਗੱਡੀ ਤੁਸੀਂ ਲਿਜਾ ਸਕਦੇ ਹੋ ਦੋਸਤੋ, ਰੇਟ ਔਨ the table ਬੈਠ ਕੇ ਹੋ ਜਾਊਗਾ।
ਲਓ ਜੀ ਦੋਸਤੋ, ਗੱਲ ਇਹ ਆ ਵੀ ਭੁੱਲਰ ਸਾਹਿਬ ਕੋਲੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ। ਫੋਨ ਨੰਬਰ ਦਿੱਤਾ ਹੈ, ਸੰਪਰਕ ਕਰਕੇ ਜਿਹੜੀ ਵੀ ਲੈਣੀ ਉਹਦੇ ਬਾਰੇ ਪੁੱਛ ਸਕਦੇ ਹੋ। ਹੋ ਸਕਦਾ ਤੁਹਾਡੀ ਹਰੇਕ ਜਿਹੜੀ ਪਸੰਦ ਆ, ਹਰੇਕ ਜਿਹੜੀ ਸੋਚਦੇ ਹੋ ਲੈਣੀ, ਉਹ ਇੱਥੋਂ ਮਿਲ ਜੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।